ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ Brar Kiran Punjabi Cooking ਦੇ ਵਿੱਚ। ਤੇ ਅੱਜ ਮੈਂ ਬਣਾ ਰਹੀ ਹਾਂ ਜੀ ਸ਼ਲਗਮ ਦੀ ਬਹੁਤ ਹੀ ਟੇਸਟੀ ਸਬਜ਼ੀ। ਅੱਜ ਆਪਾਂ ਬਹੁਤ ਹੀ ਆਸਾਨ ਤੇ ਹੈਲਥੀ ਤਰੀਕੇ ਦੇ ਨਾਲ ਬਹੁਤ ਹੀ ਘੱਟ ਮਸਾਲਿਆਂ ਦੇ ਵਿੱਚ ਇਹ ਬਹੁਤ ਹੀ ਸਵਾਦ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਜਿਹਨੂੰ ਇਹ ਸਬਜ਼ੀ ਖਾਣੀ ਨਹੀਂ ਪਸੰਦ ਨਾ, ਅਗਰ ਤੁਸੀਂ ਮੇਰੇ ਇਸ ਤਰੀਕੇ ਦੇ ਨਾਲ ਬਣਾਓਗੇ ਤਾਂ ਖੂਬ ਖੁਸ਼ ਹੋ ਕੇ ਖਾਵੇਗਾ ਤੇ ਨਾਲ ਹੀ ਉਂਗਲੀਆਂ ਚੱਟਦਾ ਰਹਿ ਜਾਵੇਗਾ। ਤੇ ਪੂਰੀ ਰੈਸਪੀ ਨੂੰ ਧਿਆਨ ਦੇ ਨਾਲ ਦੇਖਿਓ ਜੀ। ਰੈਸਪੀ ਦੇਖਣ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ। ਚਲੋ ਜੀ, ਸ਼ਲਗਮ ਦੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਸਬਜ਼ੀ ਬਣਾਉਣ ਲਈ ਜੀ ਇੱਥੇ ਮੈਂ ਲਏ ਨੇ 1 ਕਿਲੋ ਫਰੈਸ਼ ਸ਼ਲਗਮ ਤੇ ਸ਼ਲਗਮਾਂ ਨੂੰ ਮੈਂ ਪਹਿਲੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ, ਫਿਰ ਉਹਨਾਂ ਨੂੰ ਛਿੱਲ ਕੇ ਇਸ ਤਰ੍ਹਾਂ ਦੇ ਪੀਸਾਂ ਦੇ ਵਿੱਚ ਕੱਟ ਲਿਆ ਹੈ ਜੀ। ਇਹਨਾਂ ਨੂੰ ਫਿਰ ਧੋ ਕੇ ਮੈਂ ਚੰਗੀ ਤਰ੍ਹਾਂ ਜਾਲੀ ਦੇ ਵਿੱਚ ਯਾਨੀ ਕਿ ਟੋਕਰੀ ਦੇ ਵਿੱਚ ਪਾ ਕੇ ਰੱਖ ਦਿੱਤਾ ਹੈ। ਚਲੋ ਜੀ, ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ। ਇੱਕ ਕੜਾਹੀ ਰੱਖੀ ਹੈ ਜੀ ਮੈਂ ਗੈਸ ਦੇ ਉੱਪਰ ਤੇ ਉਹਦੇ ਵਿੱਚ 3 ਵੱਡੇ ਚਮਚ ਪਾਈ ਆ ਸਰੋਂ ਦਾ ਤੇਲ। ਤੁਸੀਂ ਇਹ ਸਬਜ਼ੀ ਨੂੰ ਘਿਓ ਦੇ ਵਿੱਚ ਵੀ ਬਣਾ ਸਕਦੇ ਹੋ। ਤੇ ਜਿਵੇਂ ਹੀ ਆਪਣਾ ਤੇਲ ਹਲਕਾ ਜਿਹਾ ਗਰਮ ਹੋ ਗਿਆ, ਉਹਦੇ ਵਿੱਚ ਪਹਿਲਾਂ ਮੈਂ ਪਾ ਦਿੱਤਾ ਜੀਰਾ। ਜੀਰੇ ਨੂੰ ਆਪਾਂ ਹਲਕਾ ਜਿਹਾ ਫਰਾਈ ਕਰਨਾ ਹੈ ਤੇ ਨਾਲ ਹੀ ਫਿਰ ਮੈਂ ਬਿਲਕੁਲ ਹੀ ਬਰੀਕ ਕਰਕੇ ਲਸਣ ਪਾ ਦਿੱਤਾ ਹੈ। ਤੇ ਲਸਣ ਨੂੰ ਵੀ ਆਪਾਂ ਇੱਥੇ ਹਲਕਾ ਜਿਹਾ ਜਿਹੜਾ ਪਹਿਲਾਂ ਫਰਾਈ ਕਰ ਲੈਣਾ, ਭੁੰਨ ਲੈਣਾ, ਇਹਦੇ ਨਾਲ ਲਸਣ ਦੀ ਕੱਚੀ ਸਮੈਲ ਖਤਮ ਹੋ ਜਾਵੇਗੀ। ਉਸ ਤੋਂ ਬਾਅਦ ਮੈਂ ਇੱਥੇ ਪਾ ਦਿੱਤੇ ਆ ਜੀ 2 ਪਿਆਜ਼ ਇਸ ਤਰ੍ਹਾਂ ਕੱਟ ਕੇ, ਤੇ ਪਿਆਜ਼ ਪਾ ਕੇ ਚੰਗੀ ਤਰ੍ਹਾਂ ਆਪਾਂ ਪਿਆਜ਼ਾਂ ਨੂੰ ਵੀ ਭੁੰਨਣਾ ਹੈ। ਜਿਵੇਂ ਹੀ ਪਿਆਜ਼ਾਂ ਦਾ ਹਲਕਾ ਜਿਹਾ ਕਲਰ ਇਸ ਤਰ੍ਹਾਂ ਚੇਂਜ ਹੋ ਗਿਆ ਨਾ, ਗੁਲਾਬੀ ਜਿਹਾ ਹੋ ਗਿਆ, ਤੇ ਫਿਰ ਆਪਾਂ ਇਹਦੇ ਵਿੱਚ ਪਾ ਦੇਣਾ ਹੈ ਬਰੀਕ ਕੱਟਿਆ ਹੋਇਆ ਅਦਰਕ ਤੇ ਨਾਲ ਹੀ ਹਰੀਆਂ ਮਿਰਚਾਂ। ਤੇ ਮੈਂ ਇੱਥੇ ਲੋੜ ਅਨੁਸਾਰ ਹਰੀ ਮਿਰਚ ਲਈ ਹੈ ਜੀ, ਤੇ ਮੈਂ ਇੱਥੇ 3 ਮਿਰਚਾਂ ਦੀ ਵਰਤੋਂ ਕੀਤੀ ਹੈ। ਤੁਸੀਂ ਆਪਣੇ ਹਿਸਾਬ ਨਾਲ ਘੱਟ ਜਾਂ ਜ਼ਿਆਦਾ ਵਰਤੋਂ ਕਰ ਸਕਦੇ ਹੋ, ਪਰ ਇਹ ਸਬਜ਼ੀ ਨਾ ਥੋੜ੍ਹੀ ਸਪਾਈਸੀ ਹੀ ਚੰਗੀ ਲੱਗਦੀ ਆ ਤੇ ਤੁਸੀਂ ਥੋੜ੍ਹੀ ਜ਼ਿਆਦਾ ਜੇ ਮਿਰਚ ਪਾਓਗੇ ਨਾ ਤਾਂ ਉਹਦੇ ਨਾਲ ਖਾਣ ਦੇ ਵਿੱਚ ਬਹੁਤ ਹੀ ਟੇਸਟੀ ਲੱਗੇਗੀ। ਤੇ ਫਿਰ ਆਪਾਂ ਤੜਕੇ ਨੂੰ ਚੰਗੀ ਤਰ੍ਹਾਂ ਜੀ ਭੁੰਨ ਲੈਣਾ ਹੈ। ਜਿਵੇਂ ਹੀ ਆਪਣਾ ਤੜਕਾ ਇਸ ਤਰ੍ਹਾਂ ਗੋਲਡਨ ਬਰਾਊਨ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਪਾਣੇ ਜੀ ਟਮਾਟਰ। ਇੱਥੇ ਮੈਂ 2 ਮੀਡੀਅਮ ਸਾਈਜ਼ ਦੇ ਟਮਾਟਰ ਲਏ ਆ ਤੇ ਉਹਨਾਂ ਨੂੰ ਇਸ ਤਰ੍ਹਾਂ ਕੱਟ ਕੇ ਪਾ ਦਿੱਤਾ ਹੈ ਤੇ ਉੱਪਰ ਪਾ ਰਹੀ ਹਾਂ ਸਵਾਦ ਅਨੁਸਾਰ ਨਮਕ। ਨਮਕ ਪਾਉਣ ਦੇ ਨਾਲ ਜਿਹੜਾ ਤੜਕਾ ਹੈ ਜਲਦੀ ਬਣ ਕੇ ਤਿਆਰ ਹੋ ਜਾਂਦਾ ਹੈ, ਨਾਲ ਹੀ ਜਿਹੜੇ ਟਮਾਟਰ ਜਲਦੀ ਨਰਮ ਹੋ ਜਾਂਦੇ ਆ। ਟਮਾਟਰਾਂ ਨੂੰ ਇੱਥੇ ਆਪਾਂ ਹਲਕਾ ਜਿਹਾ ਫਰਾਈ ਕਰ ਲੈਣਾ ਹੈ। ਦੇਖੋ ਟਮਾਟਰ ਆਪਣੇ ਸੌਫਟ ਹੋ ਗਏ ਹੈ ਜੀ ਤੇ ਤੜਕੇ ਨੇ ਆਪਣੇ ਇਹਨਾਂ ਨਾਲ ਘਿਓ ਜਿਹੜਾ ਛੱਡ ਦਿੱਤਾ, ਯਾਨੀ ਕਿ ਤੇਲ ਛੱਡ ਦਿੱਤਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮਸਾਲੇ। ਆਪਾਂ ਨਾਰਮਲ ਮਸਾਲੇ ਪਾਵਾਂਗੇ, ਜ਼ਿਆਦਾ ਮਸਾਲਿਆਂ ਦੀ ਨਹੀਂ ਵਰਤੋਂ ਕਰਨੀ। ਇੱਥੇ ਮੈਂ ਪਾਈ ਹੈ ਜੀ ਚਮਚ ਦਾ ਚੌਥਾ ਹਿੱਸਾ ਹਲਦੀ ਪਾਊਡਰ, ਅੱਧਾ ਚਮਚ ਧਨੀਆ ਪਾਊਡਰ ਤੇ ਅੱਧਾ ਚਮਚ ਹੀ ਪਾਇਆ ਜੀ ਮੈਂ ਗਰਮ ਮਸਾਲਾ ਤੇ ਥੋੜ੍ਹੀ ਜਿਹੀ ਉੱਪਰ ਦੀ ਮੈਂ ਪਾਈ ਹੈ ਜੀ ਕਸਤੂਰੀ ਮੇਥੀ। ਮਸਾਲੇ ਪਾ ਕੇ ਨਾ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ 1 ਮਿੰਟ ਤੱਕ ਭੁੰਨ ਲੈਣਾ ਹੈ, ਮਸਾਲਿਆਂ ਨੂੰ ਚੰਗੀ ਤਰ੍ਹਾਂ ਪਕਾ ਲੈਣਾ ਹੈ।
ਤੇ ਇੱਥੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਪਕਾਉਣ ਲਈ ਨਾ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਯਾਨੀ ਕਿ 2 ਚਮਚ ਪਾ ਲਏ ਆ ਪਾਣੀ ਦੇ। ਪਾਣੀ ਪਾ ਕੇ ਚੰਗੀ ਤਰ੍ਹਾਂ ਆਪਾਂ ਪਾਣੀ ਨੂੰ ਸੁਕਾ ਲੈਣਾ, ਡਰਾਈ ਕਰ ਲੈਣਾ ਹੈ, ਯਾਨੀ ਕਿ ਤੜਕੇ ਤੇ ਮਸਾਲਿਆਂ ਨੂੰ ਨਾ ਆਪਾਂ ਚੰਗੀ ਤਰ੍ਹਾਂ ਇੱਥੇ ਭੁੰਨ ਲੈਣਾ ਹੈ। ਪਾਣੀ ਮੈਂ ਇਸ ਕਰਕੇ ਪਾਇਆ ਕਿਉਂਕਿ ਕਈ ਵਾਰੀ ਜਿਹੜੇ ਮਸਾਲੇ ਆ ਨਾ ਉਹ ਜਲ ਜਾਂਦੇ ਆ, ਨੀਚੇ ਲੱਗ ਜਾਂਦੇ ਆ, ਇਸ ਲਈ ਮੈਂ 2 ਚਮਚ ਪਾਣੀ ਦੇ ਪਾ ਲਏ ਸੀ। ਤੇ ਲਓ ਜੀ, ਤੜਕਾ ਆਪਣਾ ਬਿਲਕੁਲ ਤਿਆਰ ਆ ਤੇ ਤੜਕੇ ਨੇ ਬਿਲਕੁਲ ਹੀ ਆਪਣੇ ਨੇ ਤੇਲ ਛੱਡ ਦਿੱਤਾ ਏ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦੇਣੀ ਆ ਕੱਟੇ ਹੋਏ shalgam। Shalgam ਪਾ ਕੇ ਸ਼ਲਗਮਾਂ ਨੂੰ ਚੰਗੀ ਤਰ੍ਹਾਂ ਆਪਾਂ ਤੜਕੇ ਦੇ ਵਿੱਚ ਮਿਕਸ ਕਰ ਦੇਣਾ ਹੈ। ਸ਼ਲਗਮਾਂ ਦੀ ਜਿਹੜੀ ਸਬਜ਼ੀ ਆ ਨਾ ਇਹ ਸਰਦੀ ਦੇ ਵਿੱਚ ਹੀ ਬਣਦੀ ਆ, ਕਿਉਂਕਿ ਸਰਦੀ ਦੇ ਵਿੱਚ ਇਹਨਾਂ ਦਾ ਸੀਜ਼ਨ ਹੁੰਦਾ ਹੈ ਤੇ ਕਿਉਂਕਿ ਸ਼ਲਗਮਾਂ ਇਹਨਾਂ ਦੀ ਜਿਹੜੀ ਤਸੀਰ ਆ ਉਹ ਗਰਮ ਹੁੰਦੀ ਆ, ਇਸ ਲਈ ਇਹ ਸਬਜ਼ੀ ਜਿਹੜੀ ਸਰਦੀ ਦੇ ਵਿੱਚ ਹੀ ਬਣਾਈ ਜਾਂਦੀ ਹੈ। ਤੇ shalgam ਨੂੰ ਬਣਾਉਣ ਸਮੇਂ ਨਾ ਬਿਲਕੁਲ ਪਾਣੀ ਦੀ ਵਰਤੋਂ ਨਹੀਂ ਕੀਤੀ ਜਾਂਦੀ, ਕਿਉਂਕਿ shalgam ਪਾਣੀ ਛੱਡ ਦਿੰਦੇ ਨੇ। ਤੇ ਫਿਰ ਚੰਗੀ ਤਰ੍ਹਾਂ ਤੜਕੇ ਦੇ ਵਿੱਚ shalgam ਮਿਕਸ ਕਰਨ ਤੋਂ ਬਾਅਦ ਜੀ ਫਿਰ ਕਵਰ ਕਰਕੇ ਆਪਾਂ 4 ਤੋਂ 5 ਮਿੰਟ ਇੱਥੇ ਲੋ ਟੂ ਮੀਡੀਅਮ ਫਲੇਮ ਤੇ ਸ਼ਲਗਮਾਂ ਨੂੰ ਪਕਾ ਲੈਣਾ ਹੈ ਤੇ ਫਿਰ ਵਿੱਚ ਦੀ ਇੱਕ ਵਾਰੀ ਚੈੱਕ ਜ਼ਰੂਰ ਕਰ ਲੈਣਾ ਹੈ। ਇੱਕ ਵਾਰੀ ਆਪਾਂ ਇੱਥੇ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਸ਼ਲਗਮਾਂ ਨੂੰ ਚੈੱਕ ਕਰਕੇ ਦੇਖ ਲਾਂਗੇ ਕਿ ਸ਼ਲਗਮਾਂ ਨੂੰ ਬਣਨ ਤੇ ਆਪਣਾ ਕਿੰਨਾ ਕੁ ਟਾਈਮ ਲੱਗਦਾ ਹੈ ਜਾਂ shalgam ਆਪਣੇ ਬਣ ਚੁੱਕੇ ਆ। ਤੇ ਦੇਖੋ shalgam ਇੱਥੇ ਮੈਂ ਚੈੱਕ ਕਰਕੇ ਦੇਖ ਰਹੀ ਹਾਂ ਤੇ ਮੈਨੂੰ ਹਲਕੇ ਜਿਹੇ ਹਜੇ ਖੜਵੇਂ ਲੱਗਦੇ ਆ। ਤੇ ਆਪਾਂ 4 ਤੋਂ 5 ਮਿੰਟ ਹੋਰ ਸ਼ਲਗਮਾਂ ਨੂੰ ਕਵਰ ਕਰਕੇ ਲੋ ਟੂ ਮੀਡੀਅਮ ਫਲੇਮ ਤੇ ਪਕਾ ਲਵਾਂਗੇ। ਸ਼ਲਗਮਾਂ ਨੂੰ ਮੈਂ ਕਵਰ ਕਰ ਦਿੱਤਾ ਹੈ ਜੀ ਤੇ ਆਪਾਂ 4 ਤੋਂ 5 ਮਿੰਟ ਬਿਲਕੁਲ ਹੀ ਲੋ ਟੂ ਮੀਡੀਅਮ ਫਲੇਮ ਤੇ ਪਕਾ ਲਵਾਂਗੇ ਤੇ ਫਿਰ ਆਪਾਂ ਸਬਜ਼ੀ ਚੈੱਕ ਕਰ ਲਵਾਂਗੇ। ਤੇ ਸ਼ਲਗਮਾਂ ਦੀ ਸਬਜ਼ੀ ਜਿਹੜੀ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ ਜੀ, ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗਦੀ ਹੈ ਤੇ ਖਾਣ ਦੇ ਵਿੱਚ ਵੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਸਾਰੇ ਖੂਬ ਖੁਸ਼ ਹੋ ਕੇ ਖਾਣਗੇ। ਤੁਸੀਂ ਵੀ ਜ਼ਰੂਰ ਇੱਕ ਵਾਰੀ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ। ਤੇ ਉੱਪਰ ਦੀ ਪਾਵਾਂਗੇ ਆਪਾਂ ਖੂਬ ਸਾਰਾ ਫਰੈਸ਼ ਹਰਾ ਧਨੀਆ। ਹਰੇ ਧਨੀਏ ਦੇ ਨਾਲ ਹਰ ਇੱਕ ਸਬਜ਼ੀ ਦਾ ਟੇਸਟ ਆ ਜਿਹੜਾ ਬਹੁਤ ਹੀ ਵੱਧ ਜਾਂਦਾ ਹੈ। ਧਨੀਆ ਪਾ ਕੇ ਜੀ ਆਪਾਂ ਮਿਕਸ ਕਰਨਾ ਤੇ ਜਿਹੜਾ ਗੈਸ ਦੀ ਫਲੇਮ ਹੈ ਇੱਥੇ ਆਪਾਂ ਬੰਦ ਕਰ ਦੇਣੀ ਆ। ਸਬਜ਼ੀ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਗਰਮਾ ਗਰਮ ਫਿਰ ਤੁਸੀਂ ਇਹਨੂੰ ਸਰਵ ਕਰਨਾ, ਯਾਨੀ ਕਿ ਪਰੋਸਣਾ ਹੈ।
ਸਬਜ਼ੀ ਨੂੰ ਸਰਵ ਕਰਨ ਲਈ ਇੱਥੇ ਮੈਂ ਪਿੱਤਲ ਦੇ ਛੰਨੇ ਦੀ ਵਰਤੋਂ ਕੀਤੀ ਹੈ ਜੀ, ਜੋ ਕਿ ਪੁਰਾਣੇ ਸਮਿਆਂ ਦੇ ਵਿੱਚ ਬਹੁਤ ਹੀ ਪਿੱਤਲ ਦੇ ਭਾਂਡਿਆਂ ਦੀ ਵਰਤੋਂ ਕੀਤੀ ਜਾਂਦੀ ਸੀ, ਬਹੁਤ ਹੀ ਵਧੀਆ ਰਹਿੰਦੇ ਆ। ਤੇ ਦੇਖੋ, ਸਬਜ਼ੀ ਆਪਣੀ ਬਿਲਕੁਲ ਹੀ ਤਿਆਰ ਆ। ਤੁਸੀਂ ਇਹਨੂੰ ਗਰਮਾ ਗਰਮ ਪਰੋਸੋ ਤੇ ਉੱਪਰ ਦੀ ਮੈਂ ਪਾ ਦਿੱਤਾ ਹੈ ਜੀ ਘਰ ਦਾ ਬਣਿਆ ਹੋਇਆ ਦੇਸੀ ਘਿਓ। ਤੇ ਨਾਲ ਹੀ ਡੈਕੋਰੇਸ਼ਨ ਦੇ ਲਈ ਇੱਥੇ ਮੈਂ ਦੋ ਹਰੀਆਂ ਮਿਰਚਾਂ ਲਈਆਂ ਹੈ। ਹਰੀ ਮਿਰਚ ਖਾਣ ਦੇ ਵਿੱਚ ਬਹੁਤ ਸਵਾਦ ਲੱਗਦੀ ਹੈ, ਕਦੀ ਕਦਾਈ ਖਾਈਏ ਤਾਂ। ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਜ਼ਰੂਰ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਇਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ। ਮਿਲਦੇ ਹਾਂ ਟੇਸਟੀ ਤੇ ਡਿਲੀਸ਼ੀਅਸ ਰੈਸਪੀ ਨਾਲ। Thank you.